ਤੂੰ ਲੈ ਕੇ ਆ।
ਪਿੱਛੇ ਖੜੀ। ਤਿਆਰ ਹੋ ਗਿਆ। ਕੀ ਟਾਈਮ ਹੋ ਗਿਆ?
ਅੱਠ ਵੱਜ ਗਏ, ਹੋਰ ਜਲਦੀ ਕਰੋ, ਲੇਟ ਹੋ ਗਿਆ।
ਸੱਤ ਵਜੇ ਜਾਂਦੇ ਸੀ ਤੁਸੀਂ।
ਲੈ ਬੇਟਾ, ਫੜੀ ਫੋਨ।
ਸੱਤ ਵਜੇ ਚੱਲੇ।
ਉਹ ਮੈਨੂੰ ਕਦੋਂ ਉਠਾਈ?
ਮੈਂ ਕਿਹਾ ਸੱਤ ਵਜੇ ਤਾਂ ਅਸੀਂ ਉੱਠਦੇ ਹੀ ਆ।
ਪਏ ਸੀ। ਆਹੋ।
ਆ ਜਾ ਬਈ, ਆ ਜਾ, ਬਾਬੂ ਨੂੰ ਮਿਲ ਲੈ।
ਅੱਛਾ, ਮਿਲ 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 ਮਿਲ, ਪੁੱਛੋ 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 ਪੁੱਛੋ।
ਨਹੀਂ ਨਹੀਂ, ਕਿਉਂ ਹੈ? ਹੁਣ ਭੂਆ ਦਾ ਹੋਰ ਨਹੀਂ ਜੀ ਲੱਗਣਾ।
ਬਸ।
ਨਹੀਂ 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 ਨਹੀਂ।
ਆ ਲੈ, ਆ ਲੈ, ਚੀਜੀ ਖਾ ਲੈ।
ਹੈ ਨਹੀਂ, ਉਹ ਤੇ ਮਾਮੇ ਨੇ ਫੜਾਇਆ ਸਾਨੂੰ, ਪੁੱਛ ਤੂੰ ਲਵੀ ਖਿੱਚੇ ਦੋਵੇਂ ਨਾ ਉਹਨੂੰ, ਇਹ ਹੱਥ 'ਚ ਹੀ ਫੜੇ।
ਪੈਸੇ।
ਹੱਥ 'ਚ ਫੜੇ ਐ ਕਰਕੇ।
ਚਲਿਏ।
ਹਾਂ।
ਹਾਂ ਓਏ।
ਹਾਂ, ਭੂਆ ਦਾ ਹੁਣ ਹੋਰ ਨਹੀਂ ਜੀ ਲੱਗਣਾ ਘਰੇ ਜਾ ਕੇ। ਹਾਂ, ਤੇਰਾ ਗੋਲ ਗੋਲ ਮੂੰਹ ਚੇਤੇ ਆਉਣਾ।
ਲੈ ਬਾਬੂ ਨੂੰ ਮਿਲ।
ਗੱਡੀ ਕਹਿੰਦਾ ਮੇਰੇ ਮਾਮੂ ਕੋ ਦੋ ਗੱਡੀਆਂ ਹੋ ਗਈਆਂ, ਇੱਕ ਵਾਈਟ ਹੋ ਗਈ ਕਹਿੰਦਾ, ਇੱਕ ਬਲੈਕ ਹੋ ਗਈ।
ਹਾਂ ਬਈ।
ਸਾਰੇ ਸਾਰੇ
ਸਾਰੇ ਗਾਰੇ 'ਚ ਪਾਣੀ ਪਾ।
ਸਾਰੇ ਗਾਰੇ ਚ ਪਾਣੀ ਪਾ।
ਸਾਰੇ ਗਾਰੇ ਚ ਪਾਣੀ ਪਾ।
ਸਾਰੇ ਜੀ ਗੱਲ ਚ ਪਾ।
ਤੇਰਾ ਭਾਂਜਾ ਕਹਿੰਦਾ ਮੇਰੇ ਮਾਮੂ ਕੋ ਦੋ ਗੱਡੀਆਂ ਹੋ ਗਈਆਂ ਕਹਿੰਦਾ।
ਹਾਂ।
ਇੱਕ ਵਾਈਟ ਤੇ ਇੱਕ ਬਲੈਕ।
ਦੋ ਗੱਡੀਆਂ ਹੈਗੀਆਂ, ਨਵੀਂ ਗੱਡੀ ਨਹੀਂ ਆਂਦੀ ਹੈ।
ਆ ਤਾਂ ਕਹਿੰਦਾ ਥਾਰ ਲਿਆਉਣੀ ਆ।
ਹੋਰ ਲੈਣੀ।
ਹਾਲ ਨਹੀਂ ਹੈ।
ਉਹ ਹੁਣ ਨਹੀਂ ਲੈਣੀ।
ਮੈਡੀਸਨ ਮੈਂ
ਮੈਡੀ ਸੰਧੂ ਨਹੀਂ, ਉਹ ਮੈਡ ਸੰਧੂ।
ਬੈਟ ਸੰਧੂ ਕਿ ਮੈਡੀ ਸੰਧੂ?
ਹੁਣ ਕੀ ਆ, ਕੀ ਆ? ਵੇਖ ਲਾ, ਆਫਰ ਮਿਲ ਜੂਗੀ ਆਪਾਂ ਨੂੰ ਪੰਜਾਹ ਲੱਖ ਦੀ, ਵੇਖ ਲਾ।
ਚਲੋ।
ਆ ਜਾ ਯਾਰ, ਹੱਥ ਮਿਲਾ।
ਸਤਿ ਸ਼੍ਰੀ ਅਕਾਲ ਵੀਰੇ।
ਤੁਹਾਨੂੰ ਬੜੀਆਂ ਮਾਰੀਆਂ, ਉਹ ਤਾਂ ਦਿੱਲੀ ਆਇਆ।
ਤੁਹਾਨੂੰ ਬਣੇ ਬਣੇ ਬਈ। ਹਲੋ ਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਦੀਦੀ।
ਕਿਵੇਂ ਆ?
ਲਓ ਜੀ, ਅਸੀਂ ਪਿੰਡ ਪਹੁੰਚ ਚੱਲੇ ਆ।
ਬਾਪੂ ਹੋਊਗਾ ਇੱਥੇ।
ਆਪਾਂ ਹੀ
ਪਾਣੀ ਲਾਉਣਾ।
ਆਪਾਂ ਪਹੁੰਚ ਗਏ ਹਾਂ ਜੀ ਘਰੇ। ਇੱਧਰ ਦੇਖੋ। ਓਏ, ਕਿਉਂ ਲੜੀ ਜਾਂਦੇ ਦੋ? ਲੜ ਪਏ, ਲੜ ਪਏ, ਲੜ ਪਏ ਦੋਨੇ, ਲੜ ਪਏ, ਲੜ ਪਏ, ਲੜ ਪਏ। ਵੀਰ ਠੀਕ ਨਹੀਂਗਾ। ਨਹੀਂ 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 ਨਹੀਂ, ਉਹ ਠੀਕ ਨਹੀਂਗਾ ਪਤਾ, ਜ਼ੁਕਾਮ ਖਾਂਸੀ ਹੋਈ ਪਈ ਫਿਰ।
ਵੇਖਦੀ ਫਿਰ ਕਿਵੇਂ ਪੈਂਦੀਆਂ ਤੇਰੇ।
ਲੈ ਲਾ ਫਿਰ।
ਕਪੜਾ ਕੰਮ ਤਾਂ ਨਹੀਂ ਹੈ ਕੁੜੀਆਂ ਨੂੰ ਪਾਉਣ ਵਾਲਾ।
ਵਧੀਆ ਨਹੀਂਗਾ।
ਨਹੀਂ ਨਹੀਂ, ਖਾਊਗਾ ਇਹ ਕੋ ਚੰਗਾ ਲੈ ਦਿਓ।
ਹੂੰ।
ਮਿਕਸ ਕਪੜਾ ਹੈ।
ਮੇਰੀ ਕੁੜੀ ਕਹਿੰਦੀ ਮੈਂ ਸੂਟ ਪਾਉਣਾ, ਤਾਂ ਕਿ ਮੇਰੀ ਕੁੜੀ ਕਹਿੰਦੀ ਮੈਂ ਸੂਟ ਹਾਂਜੀ।
ਚੋਂ ਲੈ ਦੋ ਕੋਈ। ਪੰਜ ਸੌ ਵਾਲਿਆਂ ਚੋਂ, ਦੂਜਿਆਂ ਚੋਂ ਲੈ ਦੇ ਇਹਨੂੰ।
ਇਹਨੂੰ?
ਹਾਂ। ਜੋ ਲੈ ਦੋ ਹਰਾ ਜਾ, ਇਹ ਤਾਂ ਸੋਹਣੀ ਲੱਗੂ। ਹਾਂ, ਨਹੀਂ ਸਹੀ, ਨਾਲੇ ਇਹਦੀ ਚੁੰਨੀ ਵਧੀਆ ਜਾਂਦਾ।
ਆਹ ਕਪੜਾ।
ਓਏ ਇੰਨੇ ਕਿਉਂ ਹੋਇਆ ਵੀ?
ਸਾਰੀ ਉਮਰ ਸੂਟ ਹੀ ਪਾਉਣੇ ਪੁੱਤ, ਬਾਅਦ ਚ ਸੂਟ ਹੀ ਪਾਉਣੇ ਆ।
ਹਾਂ, ਹੋਰ ਕਿਹੜਾ ਲੈਣਾ ਫਿਰ? ਆ ਲੈਣਾ, ਆ ਲੈਣਾ। ਹਾਂ, ਫਿਰ ਹੋਰ ਕਿਹੜਾ, ਹੋਰ ਕਿਹੜਾ ਲੈਣਾ ਦੱਸ ਫਿਰ।
ਅੰਕਲ ਜੀ, ਉਵੇਂ ਨਹੀਂ ਪੀਸ ਪਏਗੇ, ਲਿਆ ਦਿਓ। ਹੈ
ਫਿਰ ਲੈ ਦੇ।
ਵੇ, ਲਿਆ ਦਿਓ ਫਿਰ।
ਠਹਿਰ ਜਾਓ ਤੁਸੀਂ ਦੋਵੇਂ ਜਣੇ।
ਇੱਧਰ ਇੱਧਰ ਦੇ। ਕੀ ਕਰਦਾ
ਕਿਹੜਾ ਲੈਣਾ ਫਿਰ? ਪਸੰਦ ਕਰ ਲਾ ਜਿਹੜਾ ਲੈਣਾ।
ਹੈ?
ਮੈਂ ਕਿਹਾ ਲੈ ਲੈ ਜਿਹੜਾ ਪਸੰਦ ਕਰਨਾ ਫਿਰ।
ਕੱਢ ਲਓ।
ਤੂੰ ਲੈ ਕੇ ਆ।
ਹੂੰ, ਪਿੱਛੇ ਖੜੀ ਆ ਥੋੜੀ।
ਇੱਕ ਆ ਜਿਹੜਾ ਤੇਰਾ ਕਿੱਥੇ ਆ?
ਹੂੰ, ਦੇਖੋ ਜੀ, ਸਾਡੀ ਰੂਹ ਕਹਿੰਦੀ ਮੈਂ ਵੀ ਸੂਟ ਲੈਣਾ ਹੈ, ਮੈਨੂੰ ਪੰਜਾਬੀ ਸੂਟ ਲੈ ਕੇ ਦਿਓ। ਹੂੰ, ਇਹਦੇ ਨਾਲ ਕੀ ਪਿਓਰ ਦਾ ਦੁਪੱਟਾ ਆ, ਮਤਲਬ ਉਹਨਾਂ ਨੇ ਅੰਕਲ ਨੇ ਲਾਇਆ ਪੰਜ ਸੌ ਦਾ। ਸੋਹਣਾ ਲੱਗਿਆ, ਪੰਜ ਸੌ ਦਾ ਕੋਈ ਮਾੜਾ ਨਹੀਂਗਾ। ਵਿਦ ਹਨਾ ਪਿਓਰ ਦਾ ਦੁਪੱਟਾ ਆ, ਦੁਪੱਟਾ ਇਹਦੇ ਵਿੱਚ ਆ ਦੇ। ਮੈਨੂੰ ਸੋਹਣਾ ਲੱਗਿਆ। ਪਹਿਲਾਂ ਮੈਂ ਲਿਆ ਸੀ, ਫਿਰ ਹਾਂਜੀ ਗੁੱਡੋ ਕਹਿੰਦੀ ਮੈਂ ਲੈਣਾ। ਐਂਡ ਇੱਕ ਆ ਮੈਂ ਆ ਲਿਆ ਵਾ, ਮਤਲਬ ਵੀ ਜਿਵੇਂ ਘਰ ਪਾਉਣ ਨੂੰ, ਗੁਰਦੁਆਰਾ ਸਾਹਿਬ ਜਾਈਦਾ ਹਨਾ, ਐਵੇਂ ਦੇ ਚੱਲ ਜਾਂਦੇ। ਗਰਮੀਆਂ 'ਚ ਵੈਸੇ ਵੀ ਮਹਿੰਗੇ ਜ਼ਿਆਦਾ ਹੈਵੀ ਪੈਂਦੇ ਨਹੀਂਗੇ, ਸੋ ਮੈਂ ਉਸ ਹਿਸਾਬ ਨਾਲ ਲਿਆ। ਇਹਦਾ ਦੁਪੱਟਾ ਬੜਾ ਸੋਹਣਾ ਆ। ਹੂੰ, ਆ ਵਾ ਇਹਦਾ ਫਲਾਵਰ ਬਣੇ ਹੋਏ, ਮੈਨੂੰ ਫਲਾਵਰ ਬੜੇ ਸੋਹਣੇ ਲੱਗੇ। ਤੇ ਐਂਡ ਮੰਮਾ ਨੇ ਆ ਲਿਆ ਵਾ। ਸਾਡੇ ਕੀ ਅੰਕਲ ਜੀ ਜਿਵੇਂ ਹੁਣ ਨਵੇਂ ਲੈ ਕੇ ਆਉਣਗੇ ਨਾ, ਅਗਰ ਬਾਈ ਚਾਂਸ ਚੇਂਜ ਕਰਨਾ, ਅਸੀਂ ਚੇਂਜ ਵੀ ਕਰ ਲੈਂਦੇ ਆ।
ਆ ਦੇਖੋ,
ਆ ਵੀ ਪੰਜ ਸੌ ਦਾ ਹੀ ਲਾਇਆ ਆ, ਮੇਰੇ ਵਾਲਾ ਵੀ ਪੰਜ ਸੌ ਦਾ ਲਾਇਆ। ਐਂਡ then ਆ ਵੀ, ਹੂੰ, ਇੱਕ ਮਿੰਟ, ਆ ਵੀ ਮੰਮਾ ਦਾ ਵਾ।
ਆ ਦੇਖੋ, ਆ ਦੇਖੋ।
ਐਦਾਂ ਵਾ, ਇਹਨਾਂ ਸਟਾਲ ਸੋਹਣਾ ਵਾ, ਸਟਾਲ ਕੀ ਦੁਪੱਟਾ ਮੰਮਾ ਨੂੰ ਆ ਪਸੰਦ ਆਇਆ। ਪੰਜ ਪੰਜ ਸੌ ਦੇ ਹੀ ਲਾਏ ਤਿੰਨੋਂ, ਘਰ ਘੁਰ ਪਾਉਣ ਨੂੰ, ਮਤਲਬ ਨਾਰਮਲ ਜੇ ਹਨਾ।
ਮੰਮਾ ਜੀ,
ਹਾਂਜੀ, ਆ ਇਹਦੀ ਬਾਟਮ ਆ ਇਹਦੇ ਨਾਲ। ਬਾਕੀ ਮੰਮਾ ਨੇ ਕਿਹਾ ਵਾ, ਕਹਿੰਦੇ ਜੇ ਪਿਓਰ ਦਾ ਆਇਆ ਤੇ ਫਿਰ ਮੈਂ ਚੇਂਜ ਕਰ ਲੂੰਗੀ। ਆ ਇੱਕ ਗਲਾਫ ਲਿਆ ਸੀ
ਮੈਂ ਆ ਦੇਖੋ
ਰਜਾਈ ਦਾ। ਹਾਂਜੀ,
ਚੁੱਲ੍ਹਾ, ਤਵਾ,
ਅੱਛਾ, ਓਏ ਹੋਏ, ਇੱਧਰ ਦੇਖੋ ਸਾਡੇ ਘਰੇ। ਪੁੱਤ ਸਿਰ ਨਹਾਉਣਾ ਵਾ, ਚਲੋ ਨਵਾਵਾ।
ਕੁਛ ਨਹੀਂ ਹੁੰਦਾ, ਬਣਾ ਲਾਂਗੇ।
ਕੱਲ ਸੰਡੇ ਵੀ ਐਵੇਂ ਲੰਘਾਤਾ ਆਪਾਂ। ਹੂੰ,
ਚਕਲਾ ਵੇਲਣਾ ਦੇਖੋ।
ਦੇਖ, ਮੈਂ ਵੀ ਸੂਟ ਲੈਣਾ, ਮੈਂ ਪੰਜਾਬੀ ਸੂਟ ਲੈਣਾ। ਹਾਂ, ਲਓ ਜੀ, ਸਤਾਰਾਂ ਸੌ ਰੁਪਇਆ ਲਾ ਕੇ ਤਾਂ ਆਪਾਂ ਘਰੇ ਆ ਗਏ। ਬਟ ਹਾਂ, ਕਹਿੰਦੇ ਹੁੰਦੇ ਨੇ ਗਰਮੀਆਂ ਦੀ ਸ਼ਾਪਿੰਗ ਸਟਾਰਟ ਹੋ ਗਈ ਆ, ਹੁਣ ਤੋਂ ਹੌਲੀ ਹੌਲੀ ਇਕੱਠੇ ਕਰਾਂਗੇ।
ਬਿੱਲੀਆਂ ਰੰਗ ਤਾਂ
ਐਂ ਹੀ ਆ, ਪਤਾ ਕੀ ਆ, ਗਰਮੀਆਂ 'ਚ ਹੁੰਦਾ ਹੀ ਆ, ਸੂਟ ਜ਼ਿਆਦਾ ਹੀ ਚਾਹੀਦੇ ਹੁੰਦੇ ਆ, ਕਿ ਹਨਾ ਹੁੰਦਾ ਵੀ ਗਰਮੀ ਹੁੰਦੀ ਆ, ਵਾਰ-ਵਾਰ ਆਪਾਂ ਚੇਂਜ ਕਰਦੇ ਆ। ਆ ਸਟਾਰਟ ਹੋ ਗਈ ਬਸ ਸਾਡੀ ਗਰਮੀਆਂ ਦੀ ਸ਼ਾਪਿੰਗ, ਅਭੀ ਤਾਂ ਸਟਾਰਟਿੰਗ ਹੈ।
ਗਰਮੀਆਂ ਦੀ, ਸਰਦੀਆਂ ਦੀ।
ਹੂੰ, ਨਹੀਂ, ਹੁਣ ਸਰਦੀਆਂ ਖਤਮ ਹੋ ਗਈਆਂ, ਹੁਣ ਗਰਮੀਆਂ ਸਟਾਰਟ ਹੋ ਗਈਆਂ, ਸੋ ਗਰਮੀਆਂ ਦੀ ਸ਼ਾਪਿੰਗ ਆ ਇਹ। ਐਂਡ ਜੀ ਤੁਸੀਂ ਕਮੈਂਟ ਕਰਕੇ ਦੱਸਿਓ ਸੂਟ ਕਿੱਦਾਂ ਦੇ ਲੱਗੇ ਤੁਹਾਨੂੰ। ਨਾਰਮਲ ਆ, ਸੋਹਣੇ ਆ, ਪਿਓਰ ਦੇ ਦੁਪੱਟੇ ਵਾਲੇ ਆ। ਦੇਖੋ ਸਾਡੀ ਰੂਹ ਦੀ, ਅਸੀਂ ਜਾ ਰਹੇ ਹਾਂ ਕੁਵੈਤ, ਉਧਰ ਕਹਿੰਦੇ ਮੈਂ ਵੀ ਸਾਈਕਲ ਤੇ ਜਾਣਾ ਵਾ। ਆਰਾਮ ਨਾਲ ਆ ਜਾ, ਆਰਾਮ ਨਾਲ। ਗ੍ਰੀਨਰੀ ਦੇਖ ਕਿੰਨੀ ਸੋਹਣੀ ਲੱਗਦੀ ਆ ਨਾ, ਦਿਲ ਨੂੰ ਨਾ ਸਕੂਨ ਮਿਲਦਾ। ਮੇਰਾ ਥੋੜਾ ਮੂਡ ਠੀਕ ਨਹੀਂ ਸੀ, ਸੋ ਮੈਂ ਆਪਦਾ ਮੂਡ, ਕਹਿੰਦੇ ਹੁੰਦੇ ਨਾ, ਖੇਤਾਂ 'ਚ ਜਾ ਕੇ ਨਾ ਮੂਡ ਵਧੀਆ ਹੋ ਜਾਂਦਾ ਹੈ। ਸਰਦਾਰ ਜੀ ਨੂੰ ਪੱਠੇ ਫਟਕ ਚਲੋ।
ਫਟਕ ਖੋਲੋ ਫਟਕ।
ਮੈਂ ਤੇ ਠੀਕ ਕਰੀ ਹੈ।
ਅੱਛਾ
ਹੂੰ
ਆਜੋ।
ਚਲੋ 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 ਚਲੋ,
ਉਹ ਖੁੱਲ ਗਿਆ, ਖੁੱਲ ਗਿਆ। ਚਲੋ।
ਰਿਚਾਰਜ ਕਰੋ ਮੇਰੇ ਕੋ।
ਚਲੋ ਜੀ ਚਲੋ।
ਅਰੇ ਆ ਜਾਓ।
ਥੱਕ ਗਿਆ।
ਅੱਛਾ, ਬਸ ਥੱਕ ਗਿਆ?
ਹਾਂ, ਅਰੇ ਕੱਟਾ ਗਿਆ ਕੱਟਾ।
ਮੈਂ ਤੈਨੂੰ ਕਿਹਾ ਸੀ ਨਾ ਥੱਕ ਜਾਏਗਾ। ਚਲੋ ਫਿਰ, ਚਲੋ ਬੇਟਾ,
ਚਲੋ ਡਨ। ਚੱਲ ਚੱਲ। ਅਰੇ ਕੱਟਾ।
ਚਲੋ ਚਲੋ।
ਮੈਂ ਦੋ ਵਾਰੀ ਆ ਚੁੱਕੀ ਸਾਈਕਲ ਤੇ ਖੇਤ।
ਓਹੋ ਬੱਚੇ, ਰੂ ਆ ਕੀ ਆ ਪੁੱਤ? ਤੋੜੀ ਦਾ ਨਹੀਂ ਹੁੰਦਾ ਇਦਾਂ ਬੂਟਾ। ਚਲੋ ਦੇਖੋ ਜੀ, ਔਰ ਜੀ ਸੂਰਜ।
ਅਰੇ ਤੇ ਪਾਪਾ ਦਾ
ਹਾਂਜੀ।
ਮੈਂ ਉੱਤੇ ਤਾਂ ਨਹੀਂ ਵੱਡੇ ਵੱਡੀ ਦੀ ਹੈ।
ਕੌਣ ਵੱਢਦਾ ਪੱਠੇ? ਹੈਂ ਹਾਂ, ਵੱਡੋ ਵੱਡੋ, ਲੱਗੂਗਾ ਪਤਾ ਵੀ ਅੱਜ ਬੰਦਿਆਂ ਦਾ ਕੰਮ ਕਿਵੇਂ ਹੁੰਦਾ।
ਮੈंने ਬਦਲੀ ਵੱਡੇ
ਵਾਹ, ਐਵੇਂ ਤਾਂ ਆਪਾਂ ਫਿਰ ਸਾਰੀ ਦਿਹਾੜੀ ਲਾ ਐਵੇਂ ਤਾਂ ਆਪਾਂ ਸਾਰੀ ਦਿਹਾੜੀ ਲਾ ਦਿਆ ਕਰਾਂਗੇ।
ਯਾਰ ਨਹੀਂ, ਗੱਲ ਸੁਣੋ ਹੈ, ਹੁਣ ਪਹਿਲਾ ਦਿਨ ਵਾ ਹਨਾ, ਅੱਗੇ ਨਿੱਕੇ ਨਿੱਕੇ ਹੁੰਦੇ ਵੱਢਦੇ ਹੁੰਦੇ ਸੀ, ਅਸ ਤਾਂ
ਹੈਂ ਹਾਂ
ਤੇ ਬਿੱਟੀ ਦੀ ਗਲਾ।
ਕਦੇ ਵੱਢਦੇ ਹੀ ਨਹੀਂ।
ਹਾਂ, ਵੱਡੋ ਵੱਡੋ, ਹੁਣ ਲੱਗ ਜੂਗਾ ਪਤਾ ਬੰਦਿਆਂ ਦਾ।
ਮੈਂ ਚੱਕ ਕੇ ਤੇ ਰੱਖਦਾ, ਚੱਕ ਕੇ ਰੱਖਦਾ ਇੱਥੇ।
ਤੁਸੀਂ ਕਹਿੰਦੇ ਨਾ ਬੰਦਿਆਂ ਦਾ ਕੰਮ ਸੌਖਾ। ਹਾਂ, ਬੜੀ ਹੱਲੇ ਹੁਣੇ ਚੱਕ ਕੇ ਰੱਖਦੇ ਆ ਇੱਥੇ।
ਯਾ ਯਾ
ਹੈਂ,
ਲੈ ਰੁਕ ਫਿਰ।
ਉਹਨਾਂ ਨੇ ਯਾਰ ਲੱਗਦਾ ਪਤਾ ਕਿਵੇਂ ਵੱਢੀ ਦੇ।
ਤੂੰ ਵੰਸ਼ ਨਹੀਂ ਛੱਡਦਾ ਸੀ, ਐਂ ਤਾਂ ਨਿੱਕੇ ਹੁੰਦੇ ਵੱਢਦੇ ਹੁੰਦੇ ਸੀ, ਡੈਡੀ ਨਾਲ ਜਾਂਦੇ ਹੁੰਦੇ ਸੀ ਤੇ ਬਈ।
ਐ ਵੱਡੀ ਦੇ ਜਾ, ਮਿੰਨੀ ਮਿੰਨੀ ਕੰਪੈਨ ਚੱਲਦੀ ਹੈ ਨਾ।
ਹਾਂ, ਨਹੀਂ, ਹੁਣ ਤੁਸੀਂ ਕਹਿੰਦੇ ਆ ਹਨਾ, ਤੇ ਸਾਡੇ ਕੋਲ ਰੇਟ- ਰੋਟੀਆਂ ਵੇਲ ਕੇ ਦ- ਵੇ- ਵਿਖਾ ਲਓ ਕਿੰਨੀ ਛੇਤੀ ਵੇਲੀ ਦੀਆਂ ਰੋਟੀਆਂ।
ਰੋਟੀਆਂ ਤਾਂ ਵੇਲ ਵੂਲ ਲਾਂਗੇ ਅਸੀਂ।
ਆਹੋ, ਚਲੋ ਕੋਈ ਨਹੀਂ।
ਆ ਸਫਾਈ ਵੀ ਹੋਣੀ ਚਾਹੀਦੀ ਹੈ ਪਿੱਛੇ, ਐ ਨਹੀਂ ਵੀ ਕਿਤੋਂ ਉੱਚੇ ਕਿਤੋਂ ਨੀਵੇਂ ਵੱਢ ਤੇ ਆਪਾਂ।
ਅੱਛਾ ਠੀਕ ਹੈ, ਅੱਛਾ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉਹ ਤੂੰ ਹੁਣ ਕੀ ਘੋੜੇ ਚੜੇਗਾ?
ਉਧਰ
ਮੈਂ ਪੱਠੇ ਵੱਢਣ ਲਾ ਦੇਣਾ, ਹਿਸਾਬ ਲਾ ਲਾ।
ਆਹੋ, ਕਿ ਪਾਪਾ ਬਾਅਦ 'ਚ ਮੈਂ ਹੀ ਵੱਢਣੇ ਆ ਜਦ ਤੁਸੀਂ ਬੁੱਢੇ ਹੋ ਜਾਓਗੇ।
ਬੜਾ ਔਖਾ ਆ ਤਾਂ
ਦੀਦੀ ਤਾਂ
ਵੱਡੀ ਖੜਾ ਏ, ਵੇਚ ਦੇਣਗੇ ਉਹਨੇ ਨੂੰ। ਇਹ ਬੁੜਾ ਹੀ ਇਹਨਾਂ ਨੂੰ ਖੋਂਦਾ ਜਿਹੜਾ,
ਆਹੋ
ਇਹਨਾਂ ਨੇ ਵੇਚ ਵੂਚ ਦੇਣੀ ਆ।
ਆਹੋ,
ਗੋਹਾ ਸੁੱਟਣਾ ਪਿਆ ਨਾ, ਪੱਠੇ ਪਾਉਣੇ ਪਏ।
ਹਾਂ, ਇਹਨਾਂ ਕਹਿੰਦਾ ਨਾ ਪਸ਼ੂ ਵੇਚੋ ਭਾਈ, ਅਸੀਂ ਨਹੀਂ ਪੱਠੇ ਵੱਢਦੇ।
ਹੁਣ ਬਾਪੂ ਵੜਦਾ ਨਾ ਤੜਕੇ ਸੱਤ ਵਜੇ,
ਆਹੋ,
ਚੱਲ ਆ ਹੁਣ ਕੱਲ ਵਾਸਤੇ ਜਾ ਰਹੇ ਆ। ਅੱਜ ਘਰੇ ਸੀ, ਪਾਣੀ ਦੀ ਵਾਰੀ ਸੀ।
ਹਾਂ ਹਾਂ, ਸਹੀ ਗੱਲ।
ਮੈਂ ਕਿਹਾ
ਹੁਣ ਚੱਲ ਸਵੇਰੇ ਨਾ ਵੱਢਣੇ ਪੈਣਗੇ।
ਸਵੇਰੇ ਟਾਈਮ ਨਾਲ ਜਾਵਾਂਗੇ ਦੁਕਾਨ ਤੇ ਯਾਰ।
ਹੂੰ,
ਅੱਜ ਕੱਪੜੇ ਤੇ ਜੱਜ ਨਾਲ ਲਾਏ, ਸਵੇਰ ਦੇ ਪਾਣੀ ਲਾਈ ਜਾਂਦੇ ਸੀ, ਗੰਦੇ ਹੋਏ ਆ।
ਸਹੀ ਗੱਲ ਆ। ਹਾਂ, ਸਹੀ ਆ।
ਉੱਥੇ ਕਹਿਣ ਕੱਪੜੇ ਗੰਦੇ ਪਾਏ ਹੋਏ ਆ।
ਨਾ ਬਈ, ਹੁਣ ਫੇਰ ਹੁਣ ਪੱਠੇ ਲੈ ਕੇ ਜਾਣਗੇ, ਫੇਰ ਨਹਾਉਣ ਨੂਣਗੇ ਹਨਾ।
ਫਿਰ ਨਾ
ਸਾਰੀ ਦਿਹਾੜੀ ਪਾਣੀ ਪੂਣੀ ਲੱਗਿਆ ਵਾ, ਫਿਰ ਹੁਣ ਐਂ ਹੀ ਹੁੰਦਾ ਬਈ। ਇਹ ਤਾਂ ਕਹਿੰਦੇ ਹੁੰਦੇ ਕਿਸਾਨਾਂ ਦੀ ਇਹੀ ਤੇ ਜ਼ਿੰਦਗੀ ਆ। ਹਾਂਜੀ, ਵੇਖੋ ਜੀ, ਹਾਂ, ਅਸੀਂ ਤੁਰੇ ਜਾ ਰਹੇ ਹਾਂ, ਰੋਹ ਚਲੇ ਗਿਆ। ਸਰਦਾਰ ਜੀ ਪੱਠੇ ਛੱਡਣ ਗਏ ਆ ਘਰੇ। ਮੈਂ ਕਿਹਾ ਚੱਲ ਅਸੀਂ ਉਹਨਾਂ ਟਾਈਮ ਤੁਰ ਕੇ ਆਉਂਦੇ ਆ। ਅੱਗੇ ਕੀ ਸੀ, ਇਹ ਭੱਜ ਰਿਹਾ ਸੀ ਤਾਂ ਥੋੜਾ ਜਿਹਾ ਸਾਹ ਫੁੱਲ ਗਿਆ। ਹੂੰ, ਹਾਂਜੀ, ਅਸੀਂ ਤੁਰ ਕੇ ਜਾ ਰਹੇ ਆ ਕਿ ਅਸੀਂ ਤੁਰ ਕੇ ਜਾ ਰਹੇ ਆ, ਹੈਨਾ? ਕਿੰਨੇ ਖੁਸ਼ ਆ ਨਾ ਬੱਚੇ ਵੀ, ਘਰੇ ਤੜੇ ਰਹਿੰਦੇ ਆ। ਹੈਂ, ਮੌਸਮ ਠੰਡਾ ਠੰਡਾ, ਘਰੇ ਤਾਂ ਇੰਨਾ ਉਮਸ ਜੀ ਲੱਗਦੀ ਆ, ਬਟ ਬਾਹਰ ਬਹੁਤ ਵਧੀਆ। ਉਹ ਆ ਗਏ ਪਾਪਾ, ਪਾਪਾ ਉਹ ਆ ਗਏ। ਚਲੋ ਇਹਨੂੰ ਬਿਠਾਇਓ।
ਚੱਲ ਬੁੜੀ, ਉਹ ਬੁੜੀ ਆ ਗਿਆ।
ਚਲੋ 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 ਚਲੋ। ਸਿਰ ਮੈਂ ਲੱਗੀ ਸੀ ਮੋਣ, ਫਿਰ ਆਪਾਂ ਖੇਤ ਆ ਗਏ। ਮੈਂ ਕਿਹਾ ਚਲ ਹੁਣ ਜਾ।
ਚੱਲ ਬੁੜੀ, ਬਹਿ ਗਈ ਬੁੜੀ।
ਆਹੋ, ਹੁਣ ਤੇ ਛੱਟਾ ਮੋਟੂ ਕਿਵੇਂ, ਕੀ ਕਿਹਾ ਡਾਕਟਰ ਨੇ?
ਹੈਂ, ਟੀਕਾ ਲਾਇਆ।
ਆਹੋ, ਇੰਜੈਕਸ਼ਨ ਲਵਾਉਣ ਵਾਲੀ ਹੈਗੀ ਹੈ ਹੈ
ਉਈ ਉਈ ਕਰਾਈ ਹੈ ਨਾ, ਕਰਾਈ ਹੈ ਨਾ, ਉਈ ਉਈ ਕਰਾਈ ਹੈ।
ਪਤਾ ਨਹੀਂ ਪੇਟ 'ਚ ਕੁਝ ਖਾਦਾ ਤਾਂ ਹੈ ਨਹੀਂ, ਪੇਟ 'ਚ ਗੜਬੜ ਕਰ ਸਾਈਕਲ ਦਾ ਕਰਕੇ ਵੋਮਿਟ ਕਰਦੀ ਆ ਹਨਾ,
ਸਾਈਕਲ ਥੋੜਾ ਭਜਾਉਂਦੀ, ਉਹਦਾ ਕਰਕੇ ਹੋ। ਲੈ ਬੇਟਾ, ਆਹ ਦਵਾਈ ਰੱਖ ਆਪਦੀ, ਫਿਰ ਰੋਟੀ ਖਾਂਦੇ ਆ, ਫਿਰ ਦਿੰਦੇ ਆ।
ਵੋਮਿਟਿੰਗ ਲੱਗ ਗਈ
ਉਹਦੀ ਦਵਾਈ ਲੈਂਦੀ ਕਿ ਨਹੀਂ?
ਉਹਦੀ, ਉਹਨੂੰ ਵੀ ਜ਼ੁਕਾਮ ਆ।
ਹਾਂ, ਉਹਦੀ ਵੀ ਲਿਆਂਦੀ ਆ, ਦੋਨਾਂ ਦੀ ਲਿਆਂਦੀ।
ਲੱਗਦਾ
ਡਾਕਟਰ ਕੀ ਹੈ ਨਹੀਂ ਸੀ?
ਭੀੜ ਬਹੁਤ।
ਭੀੜ ਸੀ। ਅੱਛਾ, ਪਾਪਾ ਕਹਿੰਦੇ ਆਇਆ ਇਹ ਡਾਕਟਰ, ਕਹਿੰਦੇ ਪਤਾ ਨਹੀਂ ਹੈਗਾ ਕਿ ਨਹੀਂ, ਮੈਂ ਤਾਂ ਪੁੱਛਿਆ ਤਾਂ। ਅੱਛਾ, ਠੀਕ ਹੈ ਜੀ। ਬਣੀ ਹੈ ਦਾਲ।
ਬਹੁਤ ਸਵਾਦ ਹੈ।
ਅੱਜ ਨਾ ਸਬਜ਼ੀਆਂ ਸੁਬਜ਼ੀਆਂ ਖਾਣ ਦਾ ਮੂਡ ਨਹੀਂ ਸੀ। ਅੱਜ ਮੈਂ ਬਣਾਈ ਹੈ ਜੀ, ਕਹਿੰਦੇ ਮਸਰਾਂ ਦੀ ਦਾਲ ਬਣਾਈ ਹੈ। ਕਲਰ ਤਾਂ ਬੜਾ ਸੋਹਣਾ ਆ, ਟੇਸਟ ਪਤਾ ਨਹੀਂ ਕਿੱਦਾਂ ਹੈ।
ਟੇਸਟ ਵੀ ਬਹੁਤ ਵਧੀਆ, ਬਹੁਤ ਵਧੀਆ। ਕੱਲੇ ਮਸਰਾਂ ਹੀ ਜ਼ਿਆਦਾ ਸਵਾਦ ਬਣਦੀ ਹੈ ਨਾ।
ਚਲ ਹਾਂ ਮਾਂ, ਕੱਲੇ ਮਸਰਾਂ ਦੀ ਕਰਾਰੀ ਬਣਦੀ ਆ, ਤੇ ਜੇ ਉਹ ਮੂੰਗੀ ਦੀ ਪਾਈਏ ਨਾ ਥੋੜਾ ਜਿਹਾ ਹੈ।
ਹੂੰ। ਪਤਾ ਨਹੀਂ ਫਿਰ ਇਸ ਲਈ ਜੀ ਬਣਦੀ ਕਿਉਂ ਹਨਾ।
ਹਾਂ, ਅਸੀਂ ਉੱਥੇ ਤਾਂ ਪਹਿਲਾਂ ਕੱਲੇ ਮਸਰਾਂ ਦੀ ਬਣਾਈ ਦੀ ਸੀ।
ਹੂੰ ਹੂੰ।
ਹੂੰ, ਲਓ ਜੀ, ਆਪਾਂ ਲਾ ਲਈ, ਬਸ ਰੋਟੀਆਂ ਰਹਿ ਗਈਆਂ ਸਾਡੀਆਂ ਲਾਉਣ ਵਾਲੀਆਂ। ਵਿੱਚ ਸਾਡੇ ਜਵਾਕ ਹੋ ਜਾਂਦੇ ਢਿੱਲੇ ਮੱਠੇ ਹੈ, ਜਾਂ ਥੱਕ ਗਏ।
ਇਹ ਤਾਂ ਬਹੁਤ ਬੁਰਾ ਹਾਲ ਆ।
ਸਹੀ ਆ। ਕੱਲ ਵੀ ਅਸੀਂ ਦੋਨੇ ਜੀ ਸੀਗੇ, ਭੱਜ ਭੱਜ ਕੇ ਕੰਮ ਕਰਕੇ ਉੱਥੇ ਗਏ ਹਨਾ, ਅੱਜ ਫੇਰ ਉਸੇ ਟਾਈਮ ਉੱਥੋਂ ਫੇਰ ਭੱਜੇ ਹਨਾ। ਹੈ।
ਆਪਾਂ ਕਰਦੇ ਹਾਂ ਹੁਣ ਅੱਜ ਦੇ ਵਲੌਗ ਦੀ ਐਂਡਿੰਗ। ਐਂਡ ਹਾਂ, ਇੱਕ ਗੱਲ ਹੋਰ, ਸੋ ਕੱਲ੍ਹ ਵਾਲੇ ਵਲੌਗ ਨੂੰ ਤੁਸੀਂ ਸਾਰਿਆਂ ਨੇ ਸਾਡੇ ਬਹੁਤ ਹੀ ਪਿਆਰ ਦਿੱਤਾ, ਬਹੁਤ ਵਧਾਈਆਂ ਦਿੱਤੀਆਂ ਸਭ ਨੇ ਸਾਨੂੰ। ਸੋ ਹਨਾ, ਇੱਦਾਂ ਵਧੀਆ ਫੀਲ ਹੁੰਦਾ ਕਿਉਂਕਿ ਤੁਸੀਂ ਵੀ ਸਾਡੀ ਫੈਮਿਲੀ ਹੋ, ਸੋ ਸਾਨੂੰ ਸਪੋਰਟ ਕਰਦੇ ਹੋ ਹਨਾ। ਇੰਨਾ ਸਭ ਨੇ ਇੰਨਾ ਦਿਲੋਂ ਵਧਾਈਆਂ ਦਿੱਤੀਆਂ, ਸੋ ਸਾਰਿਆਂ ਦਾ thank you ਆ, ਧੰਨਵਾਦ ਆ।
ਧੰਨਵਾਦ ਬੜਾ ਬੜਾ।
ਸਭ ਨੇ ਮੇਰੇ ਵੀਰ ਨੂੰ ਇੰਨੀਆਂ ਹਨਾ ਅਹ ਕਹਿੰਦੇ ਬੈਸਟ ਵਿਸ਼ੇਸ ਦਿੱਤੀਆਂ। ਵਾਹਿਗੁਰੂ ਉਹਨੂੰ ਹੋਰ ਤਰੱਕੀ ਦੇਵੇ। ਹਾਂਜੀ, ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਆ ਸਾਨੂੰ ਇੰਨੀ ਸਪੋਰਟ ਕਰਨ ਲਈ, ਇੰਨੀਆਂ ਵਧਾਈਆਂ ਦੇਣ ਲਈ।
ਦੇਖੋ,
ਸੋ I hope ਕਿ ਤੁਹਾਨੂੰ ਸਾਡਾ ਅੱਜ ਦਾ ਵਲੌਗ ਵੀ ਵਧੀਆ ਲੱਗਿਆ ਹੋਊਗਾ। ਆਪਦੀ ਸਪੋਰਟ ਇਦਾਂ ਹੀ ਸਾਨੂੰ ਅੱਗੇ ਵੀ ਬਣਾਈ ਰੱਖਿਓ। ਸੋ ਅਗਰ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਗਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਸਬਸਕ੍ਰਾਈਬ।
ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ ਬਾਏ।
ਬਾਏ ਬਾਏ।